ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਜਿਸ ਅਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਪਵਿੱਤਰ ਅਸਥਾਨ ਅੱਠਵੇਂ ਪਾਤਸ਼ਾਹ ਧੰਨ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਗੁਰਦੁਆਰਾ ਸ੍ਰੀ ਪੰਜੋਖਰਾ ਸਾਹਿਬ ਹੈ ਜੀ। ਇਸ ਅਸਥਾਨ ਤੇ ਗੁਰੂ ਸਾਹਿਬ ਜੀ ਨੇ ਇੱਕ ਗੂੰਗੇ ਕੋਲੋਂ ਅਰਥ ਕਰਵਾਏ ਸਨ ਜੀ। ਆਪ ਜੀ ਦਰਸ਼ਨ ਕਰੋ ਜੀ ਇਸ ਅਸਥਾਨ ਦੇ। ਇਹ ਅਸਥਾਨ ਅੰਬਾਲਾ ਦੇ ਕੋਲ ਸਥਿਤ ਹੈ ਜੀ।
ਹਰ ਨਾਮ ਕੋਈ ਅਵਰ ਨ ਸੂਝੈ, ਹਰ ਨਾਮ ਅੰਤ ਸਦਾ।